ਹਾਂਜੀ ਮਿਸਤਰੀ ਸਾਹਿਬ, ਕਰਤਾ ਮੋਟਰਸਾਈਕਲ ਲੋਟ?
ਹਾਂ ਉਹ ਤਾਂ ਕਰਤਾ ਕਰਤਾ।
ਕਿੰਨੇ ਪੈਸੇ ਹੋ ਗਏ?
ਇਹਦੇ ਨੱਬੇ ਰੁਪਏ ਹੋ ਗਏ।
ਨੱਬੇ?
ਹਾਂ।
ਮੈਨੂੰ ਉਹ ਫੌਜੀ ਚੌਂਕ ਵਾਲਾ ਤਾਂ ਅੱਠ ਸੌ ਰੁਪਏ ਲਈ ਜਾਂਦਾ ਸੀ। ਚੱਲ ਤੁਸੀਂ ਮੇਰਾ ਫਾਇਦਾ ਕਰਤਾ।
ਉਹ ਅੱਠ ਸੌ ਦਾ ਲਈ ਜਾਂਦਾ ਸੀ ਗੱਲ ਕਰ, ਮੈਂ ਤਾਂ ਇਹਦਾ ਕੰਮ ਹੀ ਇੰਨਾ ਕੁ ਸੀਗਾ ਤਾਂ ਉਹਨੇ ਹੀ ਕਰਿਆ। ਮੈਂ ਤਾਂ ਆਪਦੀ ਇਮਾਨਦਾਰੀ ਨਾਲ ਹੀ ਕੰਮ ਕਰਦਾ, ਤਾਂ ਕਰਕੇ ਇਹਦੇ ਬਣਦੀ ਨੱਬੇ ਸੀ ਤੇ ਮੈਂ ਤੇ ਇੱਥੋਂ ਵੱਧ ਕਿਵੇਂ ਲੈ ਲੈਂਦਾ?
ਠੀਕ ਹੈ, ਮੇਰੇ ਕੋਲ ਖੁੱਲੇ ਤਾਂ ਹੈ ਹੀ ਨਹੀਂ ਸੀ, ਆ ਸੌ ਰੁਪਏ ਰੱਖ ਲਓ ਜੀ।
ਚਲੋ ਠੀਕ ਹੈ, ਕੋਈ ਗੱਲ ਨਹੀਂ, ਫਿਰ ਦਸ ਰੁਪਏ ਫੇਰ ਲੈ ਜਿਓ।
ਫੇਰ ਕਦੇ ਹਾਂ, ਫੇਰ ਕਿਤੇ ਆਏ ਫੇਰ ਲੈ ਲਵਾਂਗੇ।
ਚਲੋ ਠੀਕ ਹੈ ਜੀ।
ਠੀਕ ਹੈ ਜੀ। ਚੱਲ ਇਹ ਤਾਂ ਵਧੀਆ ਹੋ ਗਿਆ, ਆਪਣੇ ਵੀ ਸੱਤ ਸੌ ਦਸ ਰੁਪਏ ਬਚ ਗਏ। ਹੁਣ ਤਾਂ ਆਪਾਂ ਇਹਦੇ ਕੋਲ ਹੀ ਆਇਆ ਕਰਾਂਗੇ, ਬਹੁਤ ਚੰਗੇ ਬੰਦੇ ਨੇ।
ਆ ਲਓ ਬਾਈ ਜੀ ਸੌ ਰੁਪਿਆ, ਨੱਬੇ ਰੁਪਏ ਬਣਦੇ ਸੀ ਉਹਦੇ ਤੇ ਉਹਨੂੰ ਦਸ ਰੁਪਏ ਮੋੜਨੇ ਆ, ਤੇ ਉਹ ਮੈਥੋਂ ਲੈ ਕੇ ਨਹੀਂ ਗਿਆ। ਉਹ ਕਹਿੰਦਾ ਮੈਂ ਫੇਰ ਕਿਤੇ ਲੈ ਜਾਊਂ, ਤੇ ਉਹਨੂੰ ਦਸ ਰੁਪਏ ਜ਼ਰੂਰ ਮੋੜ ਦਿਓ।
ਗੱਲ ਸੁਣੋ ਮੇਰੀ, ਐਦੂ ਮੇਰੀ ਦੁਕਾਨ ਤੇ ਨਾ ਆਇਓ, ਠੀਕ ਹੈ ਨਾ?
ਕਿਉਂ ਜੀ, ਕੋਈ ਗਲਤੀ ਹੋ ਗਈ ਮੈਥੋਂ?
ਉਹ ਤੈਨੂੰ ਤਾਂ ਭੋਰਾ ਅਕਲ ਨਹੀਂ ਹੈਗੀ ਗੀ। ਤੂੰ ਸੱਤ ਅੱਠ ਸੌ ਰੁਪਏ ਤਾਂ ਕਹਿਣਾ ਸੀਗਾ ਉਹਨੂੰ ਤੂੰ, ਫਿਰ ਆਪਣਾ ਫਾਇਦਾ ਕੀ ਹੋਇਆ ਕੰਮ ਕਰਨ ਦਾ ਜਦੋਂ ਆਪਣੀ ਦਿਹਾੜੀ ਨਾ ਬਣੀ ਦੋਨਾਂ ਬੰਦਿਆਂ ਦੀ? ਤੂੰ ਤਾਂ ਹੁਣ ਉਹ ਤੋਂ ਨੱਬੇ ਰੁਪਏ ਲੈ ਲਏ, ਹੁਣ ਨੱਬੇ ਰੁਪਈਆਂ ਚੋਂ ਆਪਾਂ ਨੂੰ ਕੀ ਬਚੂਗਾ?
ਦੇਖੋ ਬਾਈ ਜੀ, ਮੈਂ ਉਹਨਾਂ ਝੂਠ ਬੋਲਣ ਵਾਲਿਆਂ ਵਿੱਚੋਂ ਨਹੀਂ। ਗਾਹਕ ਦੇਖੋ ਤੁਹਾਡੀ ਦੁਕਾਨ ਤੇ ਭੱਜ ਭੱਜ ਕੇ ਆਉਂਦਾ। ਦੇਖੋ ਬਾਈ ਜੀ, ਜੇ ਮੈਂ ਕਿਸੇ ਦਾ ਕੰਮ ਖਰਾਬ ਕਰਿਆ ਤਾਂ ਦੱਸੋ, ਜੇ ਕਿਸੇ ਗਾਹਕ ਨੇ ਉਲਾਂਭਾ ਦਿੱਤਾ ਹੈ ਤਾਂ ਦੱਸੋ। ਮੈਨੂੰ ਦਸ ਦਿਨ ਹੋ ਗਏ ਕੰਮ ਕਰਦੇ ਨੂੰ।
ਉਹ ਤੂੰ ਜਾ ਓਏ, ਕੰਮ ਕਰ ਆਪਦਾ। ਮੈਂ ਕੀ ਤੇਰੀ ਇਮਾਨਦਾਰੀ ਦੀ ਪੂਜਾ ਕਰਨੀ ਹੈਗੀ? ਜਦੋਂ ਤੇਰੇ ਕੰਮ ਕਰੇ ਦੇ ਦੋ ਰੁਪਏ ਬਚਣੇ ਨਹੀਂ ਮੈਨੂੰ, ਫਿਰ ਫਾਇਦਾ ਕੀ ਹੋਇਆ ਆਪਣਾ ਇਹ ਕੰਮ ਕਰੇਗਾ? ਮੈਂ ਹੁਣ ਹੋਰ ਨਹੀਂ ਕਹਿਣਾ ਚਾਹੁੰਦਾ, ਠੀਕ ਹੈ ਨਾ? ਤੂੰ ਮੇਰਾ ਕੰਮ ਹੀ ਕਰਨੋਂ ਹਟਦਾ ਬਸ।
ਪਰ ਇੱਕ ਗੱਲ ਮੇਰੀ ਯਾਦ ਰੱਖਿਓ ਤੁਸੀਂ, ਇਮਾਨਦਾਰੀ ਦਾ ਕੰਮ ਬਹੁਤ ਲੰਮਾ ਟਾਈਮ ਚੱਲਦਾ ਹੈ ਤੇ ਬੇਈਮਾਨੀ ਦਾ ਕੰਮ ਬਹੁਤ ਥੋੜਾ ਚਿਰ ਚੱਲਦਾ ਹੈ। ਉਹ ਜਿਹੜੀ ਮੈਂ ਪਹਿਲਾਂ ਦੁਕਾਨ ਤੇ ਕੰਮ ਕਰਦਾ ਸੀ, ਉਹ ਮੇਰੀ ਬਹੁਤ ਇੱਜ਼ਤ ਕਰਦੇ ਸੀ ਤੇ ਉਹਨਾਂ ਨੂੰ ਕੰਮ ਵੀ ਬਹੁਤ ਪੈਂਦਾ ਸੀ, ਪਰ ਉਹ ਕਿਸੇ ਕਾਰਨ ਕਰਕੇ ਦੁਕਾਨ ਬੰਦ ਹੋ ਗਈ, ਤਾਂ ਕਰਕੇ ਮੈਂ ਇੱਥੇ ਹੁਣ ਧੱਕੇ ਖਾਂਦਾ ਫਿਰਦਾ। ਚਲੋ ਚੰਗਾ ਜੀ, ਜੇ ਤੁਹਾਨੂੰ ਮੇਰੀ ਇਮਾਨਦਾਰੀ ਦੀ ਕਦਰ ਨਹੀਂ ਤਾਂ ਮੈਂ ਤੁਹਾਨੂੰ ਕਿਹੜਾ ਰੋਕਣਾ ਹੈ? ਤੁਸੀਂ ਆਪਦੀ ਮਰਜ਼ੀ ਨਾਲ ਕੰਮ ਚਲਾਓ। ਚੰਗਾ ਜੀ, ਮੈਂ ਚੱਲਿਆ।
ਉਹ ਤੈਨੂੰ ਅਕਲ ਤਾਂ ਹੈ ਨਹੀਂ ਯਾਰ, ਇੰਨਾ ਟਾਈਮ ਹੋ ਗਿਆ ਤੈਨੂੰ ਧੱਕੇ ਖਾਂਦੇ ਨੂੰ ਨੌਕਰਾਂ ਵਾਂਗੂ, ਸੱਤ ਅੱਠ ਸਾਲ ਹੋ ਗਏ ਕੰਮ ਕਰਦੇ ਨੂੰ। ਇੰਨੇ ਟਾਈਮ 'ਚ ਤਾਂ ਬੰਦਾ ਯਾਰ ਆਪਦੀ ਦੁਕਾਨ ਹੀ ਕਰ ਲੈਂਦਾਗਾ। ਆਇਆ ਵੱਡਾ ਸਿਆਣਾ।
ਹਾਂ ਬਾਈ, ਹੋ ਗਿਆ ਮੋਟਰਸਾਈਕਲ?
ਹਾਂ ਜੀ ਹਾਂ, ਹੋ ਗਿਆ ਜੀ।
ਕੀ ਕੁਛ ਕਰਤਾ?
ਬਸ ਆ ਬ੍ਰੇਕਾਂ ਦੀ ਤਾਰ ਪਾਈ ਹੈ ਜੀ।
ਕਿੰਨੇ ਪੈਸੇ ਬਣ ਗਏ?
ਇਹਦੇ ਜੀ ਨੱਬੇ ਰੁਪਏ ਹੈ ਜੀ।
ਨੱਬੇ ਰੁਪਏ, ਚੱਲ ਸੌ ਰੁਪਏ ਰੱਖ ਲਾ। ਰੋਜ਼ ਹੀ ਕੰਮ ਕਰਾਉਣੇ ਤੇਥੋਂ।
ਚਲੋ ਠੀਕ ਹੈ ਜੀ। ਹਾਂ ਜੀ, ਇਹ ਬ੍ਰੇਕ ਚੈੱਕ ਕਰ ਲਿਓ ਜੀ।
ਉਹ ਬਸ ਲੋੜ ਹੀ ਨੀ, ਤੇਰੇ ਪਿੱਛੇ ਦਾ ਕੀ ਛਾਨਣਾ।
ਹੋਰ ਕਿਵੇਂ ਮਿਸਤਰੀ ਸਾਹਿਬ?
ਹੋ ਠੀਕ ਹੈ ਜੀ, ਠੀਕ ਹੈ, ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ। ਗੱਲ ਕਰਨੀ ਸੀ ਇੱਕ ਤੁਹਾਡੇ ਨਾਲ।
ਹਾਂ ਜੀ, ਦੱਸੋ।
ਹਾਂ ਬਾਈ ਓਏ, ਤੇਰੇ ਬਿਨਾਂ ਤਾਂ ਯਾਰ ਮੇਰੀ ਦੁਕਾਨ ਦਾ ਕੰਮ ਹੀ ਖੜ ਗਿਆ ਯਾਰ। ਜਿਹੜੇ ਪਹਿਲਾਂ ਗਾਹਕ ਆਉਂਦੇ ਸੀਗੇ, ਉਹ ਵੀ ਪੁੱਛਦੇ ਯਾਰ ਵੀ ਜਿਹੜਾ ਪਹਿਲਾਂ ਵਾਲਾ ਮਿਸਤਰੀ ਸੀ ਬੜਾ ਚੰਗਾ ਬੰਦਾ ਸੀ ਯਾਰ, ਨਾਲੇ ਕੰਮ ਵਧੀਆ ਕੰਮ ਇਮਾਨਦਾਰੀ ਨਾਲ ਕਰਦਾ ਸੀਗਾ। ਪਤਾ ਨੀ ਯਾਰ ਕੀ ਜਾਦੂ ਟੂਣਾ ਕੀਤਾ ਸੀਗਾ ਤੂੰ ਗਾਹਕਾਂ ਤੇ, ਉਹ ਪੁੱਛਦੇ ਅੱਜ ਕੱਲ੍ਹ ਯਾਰ ਬੰਦੇ। ਜਿਹੜਾ ਵੀ ਤੂੰ ਗਾਹਕ ਆਉਂਦਾ ਏਦਾਂ ਹੀ ਕਹਿੰਦਾ ਬਸ ਵੀ ਉਹ ਕੰਮ ਕਰਾਉਣਾ ਤਾਂ ਉਹੀ ਮਿਸਤਰੀ ਤੋਂ ਹੀ ਕਰਾਉਣਾਗਾ।
ਨਹੀਂ ਨਹੀਂ ਬਾਈ, ਮੈਂ ਤਾਂ ਇਮਾਨਦਾਰੀ ਨਾਲ ਕੰਮ ਕਰਦਾ ਸੀਗਾ, ਠੀਕ ਹੈ? ਜਿਵੇਂ ਤੁਸੀਂ ਇਮਾਨਦਾਰੀ ਨਾਲ ਕੰਮ ਕਰੋਗੇ ਤਾਂ ਗਾਹਕ ਉਹਨੂੰ ਭਾਲਦੇ ਤੁਹਾਡੇ ਕੋਲੇ ਆ ਜਾਣਗੇ, ਜਿਵੇਂ ਤੁਸੀਂ।
ਯਾਰ ਬਾਈ, ਗਲਤੀ ਤਾਂ ਮੇਰੀ ਸੀ ਨਾ। ਹੁਣ ਤੂੰ ਐਂ ਕਰ, ਇਹਨਾਂ ਕੋਲੋਂ ਕੰਮ ਛੱਡ ਦੇ। ਨਾਲੇ ਤੈਨੂੰ ਇਹ ਮਾੜਾ ਚੰਗਾ ਕਹਿੰਦੇ ਹੋਣਗੇ, ਨਾਲੇ ਤੈਨੂੰ ਤਨਖਾਹ ਘੱਟ ਦਿੰਦੇ ਹੋਣਗੇ। ਤੂੰ ਮੇਰੇ ਕੋਲ ਚੱਲ ਤੇ ਉੱਥੇ ਮੇਰੇ ਕੋਲ ਕੰਮ ਕਰ, ਨਾਲੇ ਮੈਂ ਤੈਨੂੰ ਤਨਖਾਹ ਜ਼ਿਆਦਾ ਦੂੰਗਾ ਇਹਨਾਂ ਨਾਲੋਂ।
ਨਹੀਂ ਬਾਈ ਨਹੀਂ, ਇਹ ਦੁਕਾਨ ਵਾਲੇ ਤਾਂ ਬਾਹਲੇ ਚੰਗੇ ਬੰਦੇ ਐ। ਹੁਣ ਮੈਂ ਇਹਨਾਂ ਕੋਲੇ ਕੰਮ ਨਹੀਂ ਛੱਡਦਾ, ਮਾਫ ਕਰੀ ਮੈਨੂੰ।